ਰਵਨੀਤ ਬਿੱਟੂ ਦਾ ਵੱਡਾ ਬਿਆਨ ਆ ਚੁੱਕਿਆ ਕਿ ਮੈਂ ਬੀਜੇਪੀ ਕਿਉਂ ਜੁਆਇਨ ਕੀਤੀ ਹੈ। ਉਸ ਦਾ ਕਹਿਣਾ ਕਿ ਪੰਜਾਬ ਦੇ ਲੋਕ ਔਰ ਪੰਜਾਬ ਦੇ ਲਈ ਮੈਂ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਤਰਫੋਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਫਾਇਦਾ ਆਉਂਦਾ ਨਹੀਂ ਮਿਲਦਾ। ਤੇ ਵੀ ਕਹਿ ਦਿੱਤਾ ਕਿਸਾਨਾਂ ਦੇ ਲਈ ਮੈਂ ਬੀਜੇਪੀ ਜੁਆਇਨ ਕੀਤੀ ਆ, ਕਿਉਂਕਿ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਨਾਂ ਤੇ ਗੋਲੀਆਂ ਪੈ ਰਹੀਆਂ ਨੇ ਤੇ ਮੈਂ ਹੁਣ ਵਿੱਚ ਵਿਚੋਲਾ ਪੈ ਕੇ ਇਹਨਾਂ ਦਾ ਜਿਹੜਾ ਮੁੱਦਾ ਹੈ ਉਹ ਉਠਾਵਾਂਗਾ ਤੇ ਸੋਲਵ ਕਰਾਂਗਾ। ਨਾਲੇ ਵੀ ਕਹਿ ਦਿੱਤਾ ਕਿ ਅਸੀਂ ਵਿਰੋਧੀ ਧਿਰ ਵਿੱਚ ਹੁੰਦੇ ਸੀ, ਸਾਨੂੰ ਜਿਹੜਾ ਲੋਕ ਸਭਾ ਚੋਂ ਕੱਢ ਦਿੱਤਾ ਜਾਂਦਾ ਸੀ, ਅਸੀਂ ਆਪਣਾ ਪੱਖ ਨਹੀਂ ਰੱਖ ਸਕਦੇ ਸੀ। ਜਿਸ ਦੇ ਚੱਲਦੇ ਹੁਣ ਪੰਜਾਬ ਦੀ ਸਿੱਧੀ ਗੱਲਬਾਤ ਪ੍ਰਧਾਨ ਮੰਤਰੀ ਤੱਕ ਪਹੁੰਚਾਵਾਂਗਾ ਤੇ ਪੰਜਾਬ ਦੇ ਮਸਲੇ ਵੀ ਉਠਾਵਾਂਗਾ।
मैंने जब भी कोई प्राइम मिनिस्टर साहब से या हमारे होम मिनिस्टर साहब से जब भी कोई Punjab के लिए बात की है तो उन्होंने उसे हमेशा हाँ पक्की, हमेशा उसे पॉजिटिव तरीके से लिया है। और आगे भी मेरी ऐसा हमेशा उनसे बातचीत होती रही है भाई Punjab आगे कैसे लेके जाना है। हर थोड़ी है Punjab Punjabi कोई गोलियां खाता रहेगा या Punjabi डंडे खाता रहेगा। वो चीजें हम सामने आके उसे Punjabi को सेव करेंगे, क्योंकि बहुत चीजें हैं, देश ले रहा है तो Punjab को क्यों ना मिले। सिर्फ एक काम ये है भी कोई नुमाइंदे एक बने थे, एक नुमाइंदा बना था वहां से गुरदासपुर से या और से, वो नहीं पार्टिसिपेट कर सके, जिस वजह से नुकसान हुआ है। तो अब अच्छी तरह हम बीजेपी के वहां से एमपी जीत के आएंगे और Punjab का बनता हुआ, क्योंकि बॉर्डर स्टेट है, देश को रक्षा करने वाली वो स्टेट है, तो उसका हक है जो वो यहां से लेके जाएंगे। इसीलिए ये फैसला, बहुत चिर से मेरी बातचीत उनसे हो रही थी और जब उन्होंने ये कहा भी हम Punjab के लिए ये चीजें करना चाहते हैं, ये ये काम करना चाहते हैं, तो फिर क्यों ना हम जाएं।
ਤਾਂ ਉੱਥੇ ਹੀ ਬੀਜੇਪੀ ਦੇ ਵਿੱਚ ਜਾਂਦਿਆਂ ਹੀ ਵਿਰੋਧ ਵੱਧ ਚੁੱਕਿਆ ਹੈ। ਰਵਨੀਤ ਬਿੱਟੂ ਦਾ ਵਿਰੋਧ ਹੁਣ ਕਾਂਗਰਸੀ ਕਰ ਰਹੀ ਹੈ। ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਔਰ ਰਾਜਾ ਵੜਿੰਗ ਭਾਵੁਕ ਹੋਏ ਕਿ ਸਾਨੂੰ ਬੇਸ਼ੱਕ ਧੱਕਾ ਲੱਗਿਆ ਪਰ ਸਾਨੂੰ ਬਹੁਤ ਦੁੱਖ ਹੋਇਆ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਕਾਂਗਰਸ ਦੀ ਸੇਵਾ ਕੀਤੀ ਹੈ, ਪਰ ਇਸ ਨੇ ਸਾਨੂੰ ਧੋਖਾ ਦਿੱਤਾ ਤੇ ਦਲ ਬਦਲ ਲਿਆ। ਤਾਂ ਉੱਥੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵਧੀਆ ਜਾ ਚੁੱਕਿਆ ਬਿੱਟੂ, ਨਹੀਂ ਤਾਂ ਇਸ ਦੇ ਨਾਲ Punjab ਦੇ ਵਿੱਚ ਕਾਟੋ ਕਲੇਸ਼ ਚੱਲਦਾ ਸੀ ਜਿਹੜੀ ਕਾਂਗਰਸ ਹੈ। ਤਾਂ ਉੱਥੇ ਹੀ ਇਹ ਵੀ ਕਹਿ ਦਿੱਤਾ ਕਿ ਦੱਸ ਕੇ ਤਾਂ ਜਾਂਦੇ ਪ੍ਰਗਟ ਸਿੰਘ। ਸੋ ਤਮਾਮ ਕਾਂਗਰਸ ਇਸ ਦਾ ਵਿਰੋਧ ਕਰ ਰਹੇ ਨੇ, ਤਾਂ ਉੱਥੇ ਹੀ ਤਜ ਵੀ ਕੱਸ ਰਹੇ ਨੇ। ਪਰ ਬਿੱਟੂ ਦਾ ਕਹਿਣਾ ਹੈ ਕਿ ਮੈਂ Punjab ਦੇ ਭਲਾਈ ਲਈ ਬੀਜੇਪੀ ਜੁਆਇਨ ਕੀਤੀ ਹੈ। ਉਸ ਦਾ ਕਹਿਣਾ ਕਿ Punjab ਦੇ ਲੋਕ ਔਰ Punjab ਦੇ ਲਈ ਮੈਂ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ Punjab ਦੇ ਲੋਕਾਂ ਨੂੰ ਕੇਂਦਰ ਸਰਕਾਰ ਤਰਫੋਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਫਾਇਦਾ ਆਉਂਦਾ ਨਹੀਂ ਮਿਲਦਾ। ਤੇ ਵੀ ਕਹਿ ਦਿੱਤਾ ਕਿਸਾਨਾਂ ਦੇ ਲਈ ਮੈਂ ਬੀਜੇਪੀ ਜੁਆਇਨ ਕੀਤੀ ਆ, ਕਿਉਂਕਿ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਨਾਂ ਤੇ ਗੋਲੀਆਂ ਪੈ ਰਹੀਆਂ ਨੇ ਤੇ ਮੈਂ ਹੁਣ ਵਿੱਚ ਵਿਚੋਲਾ ਪੈ ਕੇ ਇਹਨਾਂ ਦਾ ਜਿਹੜਾ ਮੁੱਦਾ ਹੈ ਉਹ ਉਠਾਵਾਂਗਾ ਤੇ ਸੋਲਵ ਕਰਾਂਗਾ। ਨਾਲੇ ਵੀ ਕਹਿ ਦਿੱਤਾ ਕਿ ਅਸੀਂ ਵਿਰੋਧੀ ਧਿਰ ਵਿੱਚ ਹੁੰਦੇ ਸੀ, ਸਾਨੂੰ ਜਿਹੜਾ ਲੋਕ ਸਭਾ ਚੋਂ ਕੱਢ ਦਿੱਤਾ ਜਾਂਦਾ ਸੀ, ਅਸੀਂ ਆਪਣਾ ਪੱਖ ਨਹੀਂ ਰੱਖ ਸਕਦੇ ਸੀ। ਜਿਸ ਦੇ ਚੱਲਦੇ ਹੁਣ Punjab ਦੀ ਸਿੱਧੀ ਗੱਲਬਾਤ ਪ੍ਰਧਾਨ ਮੰਤਰੀ ਤੱਕ ਪਹੁੰਚਾਵਾਂਗਾ ਤੇ Punjab ਦੇ ਮਸਲੇ ਵੀ ਉਠਾਵਾਂਗਾ।
मैंने जब भी कोई प्राइम मिनिस्टर साहब से या हमारे होम मिनिस्टर साहब से जब भी कोई Punjab के लिए बात की है तो उन्होंने उसे हमेशा हाँ पक्की, हमेशा उसे पॉजिटिव तरीके से लिया है और आगे भी मेरी ऐसा हमेशा उनसे बातचीत होती रही है भाई, Punjab आगे कैसे लेके जाना है। हर थोड़ी है Punjab पंजाबी कोई गोलियां खाता रहेगा या पंजाबी डंडे खाता रहेगा। वो चीजें हम सामने आके उसे पंजाबी को सेव करेंगे, क्योंकि बहुत चीजें हैं, देश ले रहा है तो Punjab को क्यों ना मिले। सिर्फ एक काम ये है, अभी कोई नुमाइंदे एक बने थे, एक नुमाइंदा बना था वहां से, गुरदासपुर से या और से, वो नहीं पार्टिसिपेट कर सके, जिस वजह से नुकसान हुआ है। तो अब अच्छी तरह हम बीजेपी के वहां से एमपी जीत के आएंगे और Punjab का बनता हुआ, क्योंकि बॉर्डर स्टेट है, देश को रक्षा करने वाली वो स्टेट है, तो उसका हक है जो वो यहां से लेके जाएंगे। इसीलिए ये फैसला, बहुत चिर से मेरी बातचीत उनसे हो रही थी और जब उन्होंने ये कहा भी हम Punjab के लिए ये चीजें करना चाहते हैं, ये ये काम करना चाहते हैं, तो फिर क्यों ना हम जाएं।
ਤਾਂ ਉੱਥੇ ਹੀ ਬੀਜੇਪੀ ਦੇ ਵਿੱਚ ਜਾਂਦਿਆਂ ਹੀ ਵਿਰੋਧ ਵੱਧ ਚੁੱਕਿਆ ਹੈ। ਰਵਨੀਤ ਬਿੱਟੂ ਦਾ ਵਿਰੋਧ ਹੁਣ ਕਾਂਗਰਸੀ ਕਰ ਰਹੀ ਹੈ। ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਔਰ ਰਾਜਾ ਵੜਿੰਗ ਭਾਵੁਕ ਹੋਏ ਕਿ ਸਾਨੂੰ ਬੇਸ਼ੱਕ ਧੱਕਾ ਲੱਗਿਆ, ਪਰ ਸਾਨੂੰ ਬਹੁਤ ਦੁੱਖ ਹੋਇਆ ਕਿਉਂਕਿ ਉਹਨਾਂ ਦੇ ਪਰਿਵਾਰ ਨੇ ਕਾਂਗਰਸ ਦੀ ਸੇਵਾ ਕੀਤੀ ਹੈ, ਪਰ ਇਸ ਨੇ ਸਾਨੂੰ ਧੋਖਾ ਦਿੱਤਾ ਤੇ ਦਲ ਬਦਲ ਲਿਆ। ਤਾਂ ਉੱਥੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵਧੀਆ ਜਾ ਚੁੱਕਿਆ ਬਿੱਟੂ, ਨਹੀਂ ਤਾਂ ਇਸ ਦੇ ਨਾਲ Punjab ਦੇ ਵਿੱਚ ਘਾਟੋ ਕਲੇਸ਼ ਚੱਲਦਾ ਸੀ ਜਿਹੜੀ ਕਾਂਗਰਸ ਹੈ। ਤਾਂ ਉੱਥੇ ਹੀ ਇਹ ਵੀ ਕਹਿ ਦਿੱਤਾ ਕਿ ਦੱਸ ਕੇ ਤਾਂ ਜਾਂਦੇ ਪ੍ਰਗਟ ਸਿੰਘ। ਸੋ ਤਮਾਮ ਕਾਂਗਰਸ ਇਸ ਦਾ ਵਿਰੋਧ ਕਰ ਰਹੇ ਨੇ, ਤਾਂ ਉੱਥੇ ਹੀ ਤੱਜ ਵੀ ਕੱਸ ਰਹੇ ਨੇ, ਪਰ ਬਿੱਟੂ ਦਾ ਕਹਿਣਾ ਹੈ ਕਿ ਮੈਂ Punjab ਦੇ ਭਲਾਈ ਲਈ ਬੀਜੇਪੀ ਜੁਆਇਨ ਕੀਤੀ ਹੈ।